ਢੇਰ ਸਾਰੇ ਫਾਇਦੇ ਨਾਲ ਭਰਪੂਰ ਹੈ ਦਹੀਂ। ਸ਼ਗਨ ਦੇ ਕਈ ਮੌਕਿਆਂ ਤੇ ਦਹੀਂ ਦੇ ਵਿੱਚ ਮਿੱਠਾ ਪਾ ਕੇ ਜੋ ਹੈ ਸ਼ਗਨ ਕੀਤਾ ਜਾਂਦਾ ਹੈ, ਮੂੰਹ ਮਿੱਠਾ ਕੀਤਾ ਜਾਂਦਾ ਹੈ। ਦਹੀਂ ਦੇ ਨਾਲ ਸਾਨੂੰ ਅਨੇਕਾਂ ਹੀ ਫਾਇਦੇ ਸਾਡੇ ਸਰੀਰ ਨੂੰ ਵੀ ਮਿਲਦੇ ਨੇ। ਚੰਗੀ ਮਾਤਰਾ ਵਿੱਚ ਕੈਲਸ਼ੀਅਮ, ਫਾਸਫੋਰਸ ਔਰ ਚੰਗੀ ਮਾਤਰਾ ਵਿੱਚ ਅਮੀਨੋ ਐਸਿਡਸ ਯਾਨੀ ਕਿ ਪ੍ਰੋਟੀਨ ਵੀ ਸਾਨੂੰ ਮਿਲ ਜਾਂਦਾ ਹੈ। ਸੋ ਹੈਲਦੀ ਲਾਈਫ ਦੇ ਲਈ ਦਹੀਂ ਖਾਣਾ ਬਹੁਤ ਹੀ ਲਾਭਕਾਰੀ ਹੈ, ਪਰ ਕਈ ਵਾਰੀ ਅਸੀਂ ਦਹੀਂ ਖਾਣ ਦੇ ਵਿੱਚ ਕੁਝ ਗਲਤੀਆਂ ਕਰ ਜਾਂਦੇ ਹਾਂ। ਉਹਨਾਂ ਗਲਤੀਆਂ ਦੇ ਉੱਪਰ ਹੀ ਗੱਲ ਕਰਨੀ ਹੈ, ਕਿਉਂਕਿ ਉਹ ਗਲਤੀਆਂ ਅਜਿਹੀਆਂ ਨੇ ਜਿਸ ਦੇ ਨਾਲ ਸਰੀਰ ਨੂੰ ਦਹੀਂ ਖਾਣ ਦੇ ਫਾਇਦੇ ਨਹੀਂ ਮਿਲਦੇ ਤੇ ਕਈ ਵਾਰ ਕੁਝ ਨੁਕਸਾਨ ਵੀ ਝੇਲਣੇ ਪੈਂਦੇ ਨੇ। ਕਿਸ ਤਰ੍ਹਾਂ ਦੇ ਨੁਕਸਾਨ ਹੁੰਦੇ ਨੇ, ਕਿਹੜੀਆਂ ਚੀਜ਼ਾਂ ਨਾਲ ਸਾਨੂੰ ਦਹੀਂ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ, ਦਹੀਂ ਮਿੱਠਾ ਖਾਣਾ ਜ਼ਿਆਦਾ ਗੁਣਕਾਰੀ ਹੈ ਜਾਂ ਫਿਰ namkeen dahi ਸਾਨੂੰ ਖਾਣਾ ਚਾਹੀਦਾ ਹੈ। ਔਰ ਰਾਇਤੇ ਦੀ ਵੀ ਗੱਲ ਜ਼ਰੂਰ ਆਪਾਂ ਕਰਨੀ ਹੈ। ਰਾਇਤਾ ਸਭ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ, ਅਲੱਗ-ਅਲੱਗ ਤਰ੍ਹਾਂ ਦੇ ਰਾਇਤੇ ਬਣਾਏ ਜਾਂਦੇ ਨੇ ਤੇ ਰਾਇਤਾ ਖਾਣ ਦਾ ਵੀ ਸਹੀ ਤਰੀਕਾ, ਸਹੀ ਕੰਬੀਨੇਸ਼ਨ ਕੀ ਹੈ, ਕਿਹੜਾ ਸਹੀ ਮੌਸਮ ਹੈ ਜਿਸ ਦੇ ਵਿੱਚ ਦਹੀਂ ਖਾਣ ਦੇ ਸਾਨੂੰ ਅਨੇਕਾਂ ਹੀ ਫਾਇਦੇ ਮਿਲਦੇ ਨੇ। ਤਾਂ ਸ਼ੁਰੂਆਤ ਸਭ ਤੋਂ ਪਹਿਲਾਂ ਗੱਲ ਕਰੀਏ, namkeen dahi ਖਾਈਏ ਕਿ ਮਿੱਠਾ ਦਹੀਂ ਖਾਈਏ, ਫਾਇਦਾ ਕੀ ਹੈ? ਦੇਖੋ, ਅਗਰ ਅਸੀਂ ਦਹੀਂ ਖਾਣ ਲੱਗੇ ਹਾਂ, ਅਗਰ ਉਸਦੇ ਵਿੱਚ ਅਸੀਂ ਵਾਈਟ ਸਾਲਟ, ਚਿੱਟਾ ਨਮਕ ਜਿਹੜਾ ਯੂਜ਼ ਕੀਤਾ ਜਾਂਦਾ ਹੈ ਉਹ ਪਾਉਂਦੇ ਹਾਂ, ਜਾਂ ਫਿਰ ਜਿਹੜੀ ਸਫੇਦ ਚੀਨੀ ਸਾਡੇ ਘਰ ਦੇ ਵਿੱਚ ਹੁੰਦੀ ਹੈ, ਰਿਫਾਈਨਡ ਸ਼ੂਗਰ ਜਿਹੜੀ ਅਸੀਂ ਬੋਲਦੇ ਹਾਂ, ਉਹ ਯੂਜ਼ ਕਰਦੇ ਹਾਂ, ਤਾਂ ਉਸਦਾ ਬਿਲਕੁਲ ਵੀ ਤੁਹਾਨੂੰ ਫਾਇਦਾ ਨਹੀਂ ਮਿਲਣਾ ਇਸ ਦੇ ਨਾਲ, ਬਲਕਿ ਦਹੀਂ ਦੇ ਪੌਸ਼ਟਿਕ ਤੱਤ ਹੀ ਘਟਣ ਵਾਲੇ ਨੇ, ਕਿਉਂਕਿ ਰਿਫਾਈਨਡ ਫਾਰਮ ਦੇ ਵਿੱਚ ਅਗਰ ਚੀਜ਼ ਖਾ ਰਹੇ ਹਾਂ ਉਸਦਾ ਸਰੀਰ ਨੂੰ ਬੈਨੀਫਿਟ ਨਹੀਂ, ਨੁਕਸਾਨ ਹੀ ਮਿਲਣੇ ਨੇ। ਸੋ ਅਗਰ ਤੁਸੀਂ namkeen dahi ਖਾਣਾ ਹੀ ਹੈ, ਕਿਉਂਕਿ ਸਾਰੇ ਸੋਚਣਗੇ ਅੱਛਾ ਅਸੀਂ ਨਮਕ ਨਹੀਂ ਪਾਣਾ, ਅਸੀਂ ਚੀਨੀ ਨਹੀਂ ਪਾਣੀ, ਤਾਂ ਫਿਰ ਮਤਲਬ ਅਸੀਂ ਨਮਕੀਨ ਜਾਂ ਮਿੱਠਾ ਦਹੀਂ ਤਾਂ ਖਾ ਹੀ ਨਹੀਂ ਸਕਦੇ। ਖਾ ਸਕਦੇ ਹੋ, ਪਰ ਕਿਵੇਂ? ਅਗਰ ਤੁਸੀਂ namkeen dahi ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੇ ਵਿੱਚ ਰੌਕ ਸਾਲਟ ਜਾਂ ਫਿਰ ਕਾਲਾ ਨਮਕ ਪਾ ਸਕਦੇ ਹੋ। ਅਗਰ ਅਸੀਂ ਮਿੱਠੇ ਦੀ ਗੱਲ ਕਰੀਏ ਤਾਂ ਰਿਫਾਈਨਡ ਸ਼ੂਗਰ ਦੀ ਥਾਂ ਤੇ ਤੁਸੀਂ ਇਸ ਦੇ ਵਿੱਚ ਜੋ ਹੈ ਸ਼ਹਿਦ ਪਾ ਸਕਦੇ ਹੋ, ਮਿਸ਼ਰੀ ਪਾ ਸਕਦੇ ਹੋ। ਮਿਸ਼ਰੀ ਦੇ ਵਿੱਚ ਧਿਆਨ ਦੇਣਾ, ਤੁਸੀਂ ਧਾਗੇ ਵਾਲੀ ਜਿਹੜੀ ਮਿਸ਼ਰੀ ਹੈ ਉਸ ਦਾ ਹੀ ਇਸਤੇਮਾਲ ਕਰੋ ਤੇ ਸ਼ੱਕਰ ਐਡ ਕਰ ਸਕਦੇ ਹੋ। ਤੇ ਇਸ ਸ਼ੱਕਰ ਵੀ ਬਹੁਤ ਥੋੜੀ ਮਾਤਰਾ ਵਿੱਚ ਪਾਣੀ ਹੈ, ਬਹੁਤ ਜ਼ਿਆਦਾ ਨਹੀਂ, ਪਰ ਸਭ ਤੋਂ ਅੱਛਾ ਰਹੇਗਾ ਅਗਰ ਤੁਸੀਂ ਬਿਨਾਂ ਕੋਈ ਚੀਜ਼ ਐਡ ਕੀਤੇ ਹੀ ਖਾਓ, ਕਿਉਂਕਿ ਜਿਹੜੀ ਇਹਨਾਂ ਚੀਜ਼ਾਂ ਦੇ ਕੰਬੀਨੇਸ਼ਨ ਦੇ ਨਾਲ ਤੁਹਾਨੂੰ ਮਿਠਾਸ ਮਿਲ ਜਾਏਗੀ, ਕੁਝ ਚੰਗੇ ਪੌਸ਼ਟਿਕ ਤੱਤ ਵੀ ਇਸ ਦੇ ਨਾਲ ਮਿਲ ਜਾਣਗੇ। ਪਰ ਅਗਰ ਤੁਸੀਂ ਅੱਛੀ ਮਾਤਰਾ ਵਿੱਚ calcium, phosphorus, protein, amino acid ਲੈਣਾ ਚਾਹੁੰਦੇ ਹੋ ਤਾਂ ਨਾਰਮਲ ਫਰੈਸ਼ ਦਹੀਂ ਹੀ ਤੁਹਾਨੂੰ ਖਾਣਾ ਚਾਹੀਦਾ ਹੈ। ਅੱਗੋਂ ਅਸੀਂ ਗੱਲ ਕਰੀਏ ਜਿਨ੍ਹਾਂ ਨੂੰ ਐਸਿਡਿਟੀ ਦੀ ਪ੍ਰੋਬਲਮ ਰਹਿੰਦੀ ਹੈ, ਕਿਸੇ ਤਰ੍ਹਾਂ ਦੀ ਬਲੀਡਿੰਗ ਦੀ, ਬਾਡੀ ਹੀਟ ਬਹੁਤ ਜ਼ਿਆਦਾ ਬਣਦੀ ਹੈ ਤੁਹਾਡੇ, ਜਾਂ ਫਿਰ ਅਸੀਂ ਗੱਲ ਕਰੀਏ ਜਿਨ੍ਹਾਂ ਦਾ ਹੇਅਰ ਫਾਲ ਬਹੁਤ ਜ਼ਿਆਦਾ ਹੁੰਦਾ ਹੈ, ਤਾਂ ਉਹਨਾਂ ਨੂੰ ਬਿਲਕੁਲ ਵੀ ਜੋ ਹੈ ਮਿੱਠਾ ਦਹੀਂ ਖਾਣਾ ਚਾਹੀਦਾ। ਨਮਕ ਦੀ ਥਾਂ ਤੇ ਇਸ ਦੇ ਵਿੱਚ ਤੁਸੀਂ ਮਿੱਠਾ ਐਡ ਕਰ ਸਕਦੇ ਹੋ ਤੇ ਮਿੱਠਾ ਵੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿਹੜਾ ਐਡ ਕਰਨਾ ਹੈ। ਸ਼ੱਕਰ ਹੈ, ਸ਼ਹਿਦ ਹੈ, ਮਿਸ਼ਰੀ ਜਿਹੜੀ ਧਾਗੇ ਵਾਲੀ ਉਹ ਐਡ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਜਿਨ੍ਹਾਂ ਨੂੰ ਗੈਸ ਦੀ ਪ੍ਰੋਬਲਮ ਰਹਿੰਦੀ ਹੈ, ਡਾਈਜੈਸ਼ਨ ਦੀ ਪ੍ਰੋਬਲਮ ਰਹਿੰਦੀ ਹੈ, ਬਾਡੀ ਪੇਨ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਰਹਿੰਦੇ ਆ, ਤਾਂ ਤੁਸੀਂ ਮਿੱਠਾ ਬਿਲਕੁਲ ਐਡ ਨਹੀਂ ਕਰਨਾ। ਤੁਸੀਂ ਇਸ ਦੇ ਵਿੱਚ ਨਮਕੀਨ ਜੋ ਹੈ ਦਹੀਂ ਖਾਣਾ ਹੈ। ਕਿਹੜਾ? ਤੁਸੀਂ ਇਸ ਦੇ ਵਿੱਚ ਰੌਕ ਸਾਲਟ ਪਾ ਸਕਦੇ ਹੋ ਜਾਂ ਫਿਰ ਤੁਸੀਂ ਕਾਲਾ ਨਮਕ ਇਸ ਦੇ ਵਿੱਚ ਐਡ ਕਰਕੇ ਜਾਂ ਥੋੜੀ ਜਿਹੀ ਕਾਲੀ ਮਿਰਚ ਐਡ ਕਰਕੇ ਵੀ ਖਾਂਦੇ ਹੋ ਤਾਂ ਤੁਹਾਨੂੰ ਇਸ ਨਾਲ ਫਾਇਦਾ ਮਿਲੇਗਾ।
ਔਰ ਜਿਹਨਾਂ ਨੂੰ ਵੀ ਬਾਡੀ ਪੇਨ ਦੀ ਪ੍ਰੋਬਲਮ ਹੈ, ਬਿਲਕੁਲ ਵੀ ਮਿੱਠਾ ਦਹੀਂ ਨਾ ਖਾਓ। ਮਿੱਠਾ ਜਿੰਨਾ ਅਸੀਂ ਖਾਂਦੇ ਹਾਂ, ਉਸ ਦੇ ਨਾਲ ਬਾਡੀ ਵਿੱਚ ਇਨਫਲੇਮੇਸ਼ਨ ਜ਼ਿਆਦਾ ਵੱਧਦੀ ਹੈ। ਮਿੱਠੀਆਂ ਚੀਜ਼ਾਂ ਹੋਰ ਵੀ ਕੋਈ ਹੈ, ਪ੍ਰੋਸੈਸਡ ਮਿੱਠਾ ਹੈ, ਪ੍ਰੋਸੈਸਡ ਕੋਈ ਚੀਜ਼ ਤੁਸੀਂ ਖਾ ਰਹੇ ਹੋ, ਬਿਲਕੁਲ ਵੀ ਨਾ ਖਾਓ। ਬੇਕਰੀ ਚੀਜ਼ਾਂ ਬਿਲਕੁਲ ਵੀ ਨਾ ਖਾਓ ਜਿਨ੍ਹਾਂ ਨੂੰ ਵੀ ਬਾਡੀ ਪੇਨ ਦੀ ਪ੍ਰੋਬਲਮ ਹੈ। ਸੋ ਉਸ ਦੇ ਨਾਲ ਤੁਹਾਡੀ ਪ੍ਰੋਬਲਮ ਵਧੇਗੀ ਹੀ। ਸੋ ਦਹੀਂ ਜੋ ਹੈ ਤੁਸੀਂ ਨਾਰਮਲ ਵੇ ਦੇ ਵਿੱਚ ਫਰੈਸ਼ ਔਰ ਬਿਲਕੁਲ ਵੀ ਖੱਟਾ ਦਹੀਂ ਨਾ ਖਾਣਾ। ਔਰ ਅੱਗੋਂ ਅਸੀਂ ਗੱਲ ਕਰੀਏ, ਰਾਤ ਨੂੰ ਦਹੀਂ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਆਖਿਰ ਕਿਉਂ? ਕਿਉਂਕਿ ਇਸ ਉੱਪਰ ਵੀ ਸਵਾਲ ਕਈ ਵਾਰ ਰਹਿੰਦਾ ਹੈ, ਕਿਉਂਕਿ ਜਿਵੇਂ ਜਿਵੇਂ ਸੂਰਜ ਛਿਪਦਾ, ਸਾਡਾ ਨੈਚੁਰਲੀ ਜੋ ਹੈ ਬਾਡੀ ਟੈਂਪਰੇਚਰ ਵੀ ਲੋ ਹੋਣਾ ਸ਼ੁਰੂ ਹੋ ਜਾਂਦਾ ਹੈ। ਕੋਈ ਹੈਵੀ ਚੀਜ਼ ਖਾਈਏ, ਡਾਈਜੈਸਟ ਕਰਨ ਦੇ ਵਿੱਚ ਪ੍ਰੋਬਲਮ ਹੁੰਦੀ। ਇਸ ਲਈ ਰਾਤ ਨੂੰ ਜੋ ਹੈ ਕਿਹਾ ਜਾਂਦਾ ਅਕਸਰ ਕਿ ਹਲਕਾ ਖਾਣਾ ਖਾਓ, ਬਹੁਤ ਹੈਵੀ ਫੂਡ ਸਾਨੂੰ ਨਹੀਂ ਖਾਣਾ ਚਾਹੀਦਾ ਜਿਸ ਦੇ ਵਿੱਚ ਡਾਈਜੈਸ਼ਨ ਨੂੰ ਲੈ ਕੇ ਪ੍ਰੋਬਲਮ ਨਾ ਹੋਵੇ। ਜਿਨ੍ਹਾਂ ਨੂੰ ਕੋਲਡ, ਕਫ, ਸਾਈਨਸ ਦੀ ਪ੍ਰੋਬਲਮ ਹੈ, ਇਸ ਲਈ ਉਹਨਾਂ ਨੂੰ ਜੋ ਹੈ ਦਹੀਂ ਦੀ ਬਜਾਏ ਤੁਸੀਂ ਲੱਸੀ ਪੀ ਸਕਦੇ ਹੋ। ਹਾਲਾਂਕਿ ਦਹੀਂ ਤੋਂ ਹੀ ਅਗਰ ਲੱਸੀ ਬਣਦੀ ਹੈ ਤਾਂ ਫਿਰ ਫਰਕ ਕੀ ਹੈ? ਫਰਕ ਇਹ ਹੈ ਕਿ ਜਦੋਂ ਲੱਸੀ ਹੁੰਦੀ ਹੈ ਤਾਂ ਉਸਦੀ ਪ੍ਰਾਪਰਟੀ ਬਿਲਕੁਲ ਚੇਂਜ ਹੋ ਚੁੱਕੀ ਹੁੰਦੀ ਹੈ ਤੇ ਦਹੀਂ ਦੇ ਵਿੱਚ ਕਦੇ ਵੀ ਦੁੱਧ ਐਡ ਨਹੀਂ ਕਰਨਾ ਹੈ। ਬਿਲਕੁਲ ਡਿਫਰੈਂਟ ਫੂਡ ਪ੍ਰਾਪਰਟੀਆਂ ਹੋ ਜਾਂਦੀਆਂ ਨੇ, ਆਪਸ ਵਿੱਚ ਮੈਚ ਨਹੀਂ ਕਰਦੀਆਂ। ਇਸ ਲਈ ਦਹੀਂ ਦੇ ਵਿੱਚ ਦੁੱਧ ਬਿਲਕੁਲ ਨਹੀਂ ਐਡ ਕਰਨਾ। ਹੋਰ ਰੋਂਗ ਕੰਬੀਨੇਸ਼ਨਸ ਦੀ ਆਪਾਂ ਅਗਰ ਗੱਲ ਕਰੀਏ, ਗਲਤ ਤਰੀਕੇ ਨਾਲ ਜਿੱਥੇ ਦਹੀਂ ਖਾਇਆ ਜਾਂਦਾ ਹੈ, ਜੇ ਤੁਸੀਂ ਘਰ ਦੇ ਵਿੱਚ ਖੀਰੇ ਦਾ ਰਾਇਤਾ ਬਣਾ ਰਹੇ ਹੋ, ਬਿਲਕੁਲ ਹੀ ਰੋਂਗ ਕੰਬੀਨੇਸ਼ਨ ਹੈ। ਖੀਰਾ ਔਰ ਦਹੀਂ, ਇਹਨਾਂ ਦੀ ਫੂਡ ਪ੍ਰਾਪਰਟੀਆਂ ਬਿਲਕੁਲ ਡਿਫਰੈਂਟ ਨੇ, ਇਹਨਾਂ ਨੂੰ ਕਦੇ ਵੀ ਮਿਕਸ ਨਹੀਂ ਕਰਨਾ ਚਾਹੀਦਾ। ਜਿਹੜੇ ਬੂੰਦੀ ਦਾ ਰਾਇਤਾ ਬਣਾਉਂਦੇ ਨੇ, ਉਹ ਵੀ ਬਿਲਕੁਲ ਗਲਤ ਹੈ, ਕਿਉਂਕਿ ਬੂੰਦੀ ਜਿਹੜੀ ਹੈ ਤੇਲ ਜਾਂ ਘਿਓ ਵਿੱਚ ਫਰਾਈ ਕੀਤੀ ਗਈ ਹੁੰਦੀ ਹੈ ਤੇ ਉਸ ਦੇ ਨਾਲ ਵੀ ਜਿਹੜੇ ਦਹੀਂ ਦੇ ਚੰਗੇ ਗੁਣ ਨੇ ਉਹ ਤੁਹਾਨੂੰ ਨਹੀਂ ਮਿਲ ਪਾਉਂਦੇ, ਬਲਕਿ ਉਸਦੇ ਬੈਡ ਇਫੈਕਟ ਬਾਡੀ ਨੂੰ ਜ਼ਿਆਦਾ ਹੋ ਜਾਂਦੇ ਨੇ ਤੇ ਜੋ weight ਜੋ ਹੈ ਕਈਆਂ ਦਾ ਉਸ ਨਾਲ ਗੇਨ ਹੋ ਸਕਦਾ ਹੈ, ਫੈਟ ਜੋ ਹੈ ਵੱਧ ਸਕਦਾ ਹੈ। ਇਸ ਲਈ ਜੇ ਤੁਸੀਂ ਰਾਇਤਾ ਬਣਾਉਣਾ ਹੈ ਤਾਂ ਘੀਏ ਦਾ ਰਾਇਤਾ ਬਣਾਓ, ਬਹੁਤ ਅੱਛਾ ਤੁਹਾਡੇ ਲਈ ਰਹਿਣ ਵਾਲਾ ਹੈ। ਤੇ ਅੱਗੋਂ ਮੈਂ ਤੁਹਾਨੂੰ ਹੋਰ ਇੱਕ ਗੱਲ ਸਾਂਝੀ ਕਰਨਾ ਚਾਹਾਂਗੀ ਕਿ ਕਿਹੜੇ ਰੋਂਗ ਕੰਬੀਨੇਸ਼ਨ ਅਸੀਂ ਅਕਸਰ ਦੇਖਦੇ ਹਾਂ। ਜਿਵੇਂ ਫਿਸ਼ ਹੈ, ਫਿਸ਼ ਦੇ ਨਾਲ ਵੀ ਦਹੀਂ ਮਿਕਸ ਨਹੀਂ ਕਰਨਾ ਚਾਹੀਦਾ। ਖੱਟੇ ਫਰੂਟਸ ਦੇ ਨਾਲ ਸਾਨੂੰ ਦਹੀਂ ਮਿਕਸ ਨਹੀਂ ਕਰਨਾ ਚਾਹੀਦਾ। ਬੈਂਗਣ ਦੇ ਨਾਲ ਦਹੀਂ ਨਹੀਂ ਖਾਣਾ ਚਾਹੀਦਾ। ਕੇਲਾ ਹੈ, ਐਗ ਹੈ, ਇਹਨਾਂ ਦੇ ਨਾਲ ਵੀ ਦਹੀਂ ਸਾਨੂੰ ਨਹੀਂ ਖਾਣਾ ਚਾਹੀਦਾ। ਕਈ ਵਾਰ ਕੋਈ ਸਮੂਦੀਜ਼ ਬਣਾਈਆਂ ਜਾਂਦੀਆਂ, ਐਪਲ ਸਮੂਦੀ ਬਣਾਈ ਜਾਂਦੀ ਹੈ, ਬਿਲਕੁਲ ਹੀ ਰੋਂਗ ਕੰਬੀਨੇਸ਼ਨ ਹੈ, ਡਾਈਜੈਸ਼ਨ ਦੀ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਦਹੀਂ ਜਦ ਵੀ ਅਸੀਂ ਖਾਣਾ ਹੈ, ਫਾਈਬਰ ਦੇ ਨਾਲ ਨਹੀਂ ਖਾਣਾ। ਜਿੱਥੇ ਨਾਲ ਫਾਈਬਰ ਆ ਜਾਏਗਾ ਤਾਂ ਉੱਥੇ ਕੈਲਸ਼ੀਅਮ ਜੋ ਹੈ ਦਹੀਂ ਦਾ ਬਾਡੀ ਅਬਜ਼ੌਰਬ ਨਹੀਂ ਕਰ ਪਾਏਗੀ। ਅਸੀਂ ਅਕਸਰ ਦੇਖਦੇ ਹਾਂ, ਅਸੀਂ ਖਾਣੇ ਦੇ ਨਾਲ ਜਿਵੇਂ ਰੋਟੀ ਹੈ, ਸਬਜ਼ੀ ਹੈ, ਦਾਲ ਹੈ, ਤਾਂ ਨਾਲ ਅਸੀਂ ਦਹੀਂ ਐਡ ਕਰ ਲੈਂਦੇ ਹਾਂ, ਤਾਂ ਉਸ ਦੇ ਨਾਲ ਵੀ ਅਸੀਂ ਸਿਰਫ ਸਵਾਦ ਲਈ ਇਸ ਨੂੰ ਜ਼ਰੂਰ ਖਾ ਰਹੇ ਹਾਂ, ਲੇਕਿਨ ਉਸ ਦੇ ਨਾਲ ਤੁਹਾਨੂੰ ਕੈਲਸ਼ੀਅਮ ਜੋ ਹੈ ਦਹੀਂ ਤੋਂ ਨਹੀਂ ਮਿਲ ਪਾਏਗਾ, ਕਿਉਂਕਿ ਸਬਜ਼ੀ ਤੋਂ ਕਈ ਵਾਰੀ ਫਾਈਬਰ ਵਾਲੀ ਸਬਜ਼ੀ ਹੁੰਦੀ ਹੈ ਜਾਂ ਰੋਟੀ ਤੋਂ ਫਾਈਬਰ ਮਿਲ ਰਿਹਾ ਹੈ, ਤਾਂ ਕੈਲਸ਼ੀਅਮ ਜਿਹੜਾ ਦਹੀਂ ਦਾ ਉਹ ਤੁਹਾਡੀ ਬਾਡੀ ਨਹੀਂ ਲੈ ਸਕਦੀ ਹੈ। ਇਸ ਲਈ ਜਦ ਵੀ ਤੁਸੀਂ ਖਾਣਾ, ਚਾਹੇ ਰੋਟੀ ਤੋਂ ਅੱਧਾ ਘੰਟਾ ਪਹਿਲਾਂ ਜਾਂ ਅੱਧਾ ਘੰਟਾ ਬਾਅਦ ਖਾ ਸਕਦੇ ਹੋ, ਅਗਰ ਤੁਸੀਂ ਉਸਦੇ ਪੂਰੇ health ਬੈਨੀਫਿਟਸ ਲੈਣਾ ਚਾਹੁੰਦੇ ਹੋ। ਜਿਨ੍ਹਾਂ ਨੂੰ ਸਕਿਨ ਪ੍ਰੋਬਲਮ ਹੈ ਕਿਸੇ ਵੀ ਤਰ੍ਹਾਂ ਦੀ, ਐਕਨੇ, ਪਿੰਪਲਸ, ਮੁਹਾਂਸੇ ਦੀ ਪ੍ਰੋਬਲਮ ਤੁਹਾਨੂੰ ਚੱਲ ਰਹੀ ਹੈ, ਤਾਂ ਵੀ ਤੁਸੀਂ ਦਹੀਂ ਨਾ ਖਾਓ ਔਰ ਸਪੈਸ਼ਲੀ ਖੱਟਾ ਦਹੀਂ ਤਾਂ ਬਿਲਕੁਲ ਵੀ ਤੁਸੀਂ ਨਹੀਂ ਖਾਣਾ ਹੈ। ਜੇਕਰ ਖਾਣਾ ਵੀ ਹੈ ਤਾਂ ਤੁਸੀਂ ਮਿੱਠਾ, ਮਿੱਠਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਆਪਾਂ ਫਰੈਸ਼ ਘਰ ਦੇ ਵਿੱਚ ਦਹੀਂ ਜਮਾਉਂਦੇ ਹਾਂ, ਉਹ ਦਹੀਂ ਹੀ ਖਾਓ, ਉਹ ਤੁਹਾਡੇ ਲਈ ਅੱਛਾ ਰਹਿ ਸਕਦਾ ਹੈ। ਖੱਟਾ ਔਰ ਬਾਜ਼ਾਰ ਵਾਲਾ ਦੁੱਧ ਦਹੀਂ ਬਿਲਕੁਲ ਵੀ ਤੁਸੀਂ ਨਾ ਖਾਓ, ਕਿਉਂਕਿ ਇਸ ਦੇ ਨਾਲ ਪਿੱਤ ਦੋਸ਼ ਵੱਧ ਜਾਂਦਾ ਹੈ। ਪਿੱਤ ਦੋਸ਼ ਦੇ ਕਰਕੇ ਹੀ ਮੁਹਾਂਸੇ ਦੀ, ਪਿੰਪਲਸ ਦੀ ਪ੍ਰੋਬਲਮ ਹੁੰਦੀ ਹੈ। ਸੋ ਤੁਹਾਡਾ ਪਿੱਤ ਦੋਸ਼ ਨਾ ਵਧੇ, ਉਸ ਦੇ ਲਈ ਤੁਸੀਂ ਜੋ ਹੈ ਖੱਟਾ ਦਹੀਂ ਨਹੀਂ ਖਾਣਾ, ਨਾਰਮਲ ਘਰ ਵਿੱਚ ਜਮਾਇਆ ਫਰੈਸ਼ ਦਹੀਂ ਹੀ ਖਾਓ। ਜਿਨ੍ਹਾਂ ਨੂੰ ਵੀ ਆਰਥਰਾਈਟਿਸ ਦੀ ਪ੍ਰੋਬਲਮ ਹੈ, ਉਹਨਾਂ ਨੂੰ ਵੀ ਦਹੀਂ ਖਾਣ ਤੋਂ ਗੁਰੇਜ਼ ਕਰਨਾ ਚਾਹੀਦਾ, ਜਾਂ ਫਿਰ ਦਿਨ ਦੇ ਟਾਈਮ ਹੀ ਖਾਓ, ਫਰੈਸ਼ ਘਰ ਦਾ ਜਮਾਇਆ ਦਹੀਂ ਖਾਓ। ਔਰ ਉਸ ਦੇ ਵਿੱਚ ਤੁਸੀਂ ਹਲਕੀ ਜਿਹੀ ਸੁੰਢ ਜਾਂ ਕਾਲੀ ਮਿਰਚ ਜਾਂ ਜਿਹੜਾ ਭੁੰਨਿਆ ਜੀਰਾ ਹੁੰਦਾ ਹੈ, ਉਸ ਨੂੰ ਪੀਸ ਕੇ, ਫਰੈਸ਼ ਪੀਸ ਕੇ ਤੁਸੀਂ ਉਹ ਪਾ ਸਕਦੇ ਹੋ, ਤੇ ਉਸ ਦੇ ਨਾਲ ਤੁਹਾਨੂੰ health ਬੈਨੀਫਿਟ ਮਿਲਣਗੇ, ਉਸ ਦੇ ਨਾਲ ਤੁਹਾਡੀ ਪ੍ਰੋਬਲਮ ਜੋ ਹੈ ਨਹੀਂ ਵਧੇਗੀ। curd ਨੂੰ, ਦਹੀਂ ਨੂੰ ਗਰਮ ਕਰ ਲਿਆ ਜਾਂਦਾ ਕਈ ਵਾਰੀ, ਉਹ ਵੀ ਬਿਲਕੁਲ ਹੀ ਗਲਤ ਤਰੀਕਾ ਹੈ ਦਹੀਂ ਖਾਣ ਦਾ। ਜਿਵੇਂ ਅਸੀਂ ਦੇਖੀਏ ਕਈ ਸਬਜ਼ੀਆਂ ਦੇ ਵਿੱਚ ਐਡ ਕਰ ਦਿੱਤਾ ਜਾਂਦਾ ਹੈ, ਕਈ ਵਾਰੀ ਕੁਝ ਤੜਕਿਆਂ ਦੇ ਵਿੱਚ, ਕੁਝ ਰੈਸਪੀਜ਼ ਦੇ ਵਿੱਚ ਦਹੀਂ ਨੂੰ ਮਿਲਾਇਆ ਜਾਂਦਾ ਹੈ, ਜਿਸ ਵਿੱਚ ਉਸ ਨੂੰ ਬਾਅਦ ਵਿੱਚ ਗਰਮ ਕੀਤਾ ਜਾਂਦਾ ਹੈ, ਤੇਜ਼ ਹੀਟ ਤੇ ਪਕਾਇਆ ਜਾਂਦਾ ਹੈ। ਬਿਲਕੁਲ ਰੋਂਗ ਕੰਬੀਨੇਸ਼ਨ ਨੇ, ਉਹ ਬਿਲਕੁਲ ਵੀ ਨਾ ਕਰੋ। ਉਸ ਦੇ ਨਾਲ ਤੁਹਾਨੂੰ ਡਾਈਜੈਸ਼ਨ ਦੀ ਪ੍ਰੋਬਲਮ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਐਲਰਜੀ ਵੀ ਹੋ ਸਕਦੀ ਹੈ, ਗਟ ਇਸ਼ੂ ਵੀ ਉਸ ਦੇ ਨਾਲ ਤੁਹਾਡਾ ਹੋ ਸਕਦਾ ਹੈ। ਤੇ ਜੇ ਤੁਸੀਂ ਆਪਣੀ ਡਾਈਜੈਸ਼ਨ ਨੂੰ ਸਹੀ ਕਰਨ ਲਈ ਦਹੀਂ ਖਾਣਾ ਚਾਹੁੰਦੇ ਹੋ ਤਾਂ ਉਸਦਾ ਸਹੀ ਤਰੀਕਾ ਕੀ ਹੈ, ਉਹ ਵੀ ਤੁਸੀਂ ਜ਼ਰੂਰ ਸਮਝ ਲਓ। ਸਵੇਰੇ ਖਾਲੀ ਪੇਟ ਤੁਸੀਂ ਫਰੈਸ਼ ਘਰ ਦਾ ਜਮਾਇਆ ਦਹੀਂ ਖਾ ਸਕਦੇ ਹੋ। ਅਗਰ ਮਿੱਠਾ ਐਡ ਕਰਨਾ ਹੈ ਤਾਂ ਥੋੜਾ ਜਿਹਾ ਸ਼ਹਿਦ ਜਾਂ ਥੋੜੀ ਜਿਹੀ ਸ਼ੱਕਰ ਜਾਂ ਫਿਰ ਥੋੜੀ ਜਿਹੀ ਧਾਗੇ ਵਾਲੀ ਮਿਸ਼ਰੀ ਤੁਸੀਂ ਇਸ ਦੇ ਵਿੱਚ ਐਡ ਕਰੋ। ਔਰ ਹਫਤੇ ਵਿੱਚ 2 ਜਾਂ 3 ਵਾਰ ਹੀ ਖਾਣਾ ਹੈ, ਡੇਲੀ ਵੀ ਦਹੀਂ ਖਾਣ ਦੀ ਜ਼ਰੂਰਤ ਨਹੀਂ ਹੈ। ਤੇ ਦਹੀਂ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਨੈਚੁਰਲ ਪ੍ਰੋਬਾਇਓਟਿਕ ਹੈ। ਅੱਜਕੱਲ ਬਾਜ਼ਾਰ ਦੇ ਵਿੱਚ ਢੇਰ ਸਾਰੇ ਪ੍ਰੋਡਕਟਸ ਆ ਰਹੇ ਨੇ ਪ੍ਰੋਬਾਇਓਟਿਕ ਦੇ ਨਾਂ ਤੇ, ਤੇ ਉਸ ਦੇ ਵਿੱਚ ਢੇਰ ਸਾਰੀ ਸ਼ੂਗਰ ਹੁੰਦੀ ਹੈ। ਸ਼ੂਗਰ ਲੋਡਡ ਇਹਨਾਂ ਪ੍ਰੋਡਕਟਸ ਤੋਂ ਤੁਸੀਂ ਬਚੋ ਔਰ ਇਹ ਨੈਚੁਰਲ ਪ੍ਰੋਬਾਇਓਟਿਕ ਅਗਰ ਤੁਸੀਂ ਹਫਤੇ ਵਿੱਚ 2 ਜਾਂ 3 ਵਾਰ ਵੀ ਖਾਂਦੇ ਹੋ ਤਾਂ ਤੁਹਾਡੀ ਗਟ health, ਤੁਹਾਡਾ ਡਾਈਜੈਸ਼ਨ ਇਸ ਦੇ ਨਾਲ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਤੇ ਸਭ ਤੋਂ ਵਧੀਆ ਮੌਸਮ, ਸਭ ਤੋਂ ਚੰਗਾ ਮੌਸਮ ਕਿਹੜਾ ਮੰਨਿਆ ਜਾਂਦਾ ਦਹੀਂ ਖਾਣ ਦੇ ਲਈ? ਤਾਂ ਸਰਦੀਆਂ ਦਾ ਮੌਸਮ, ਉਹ ਵੀ ਦਿਨ ਦੇ ਟਾਈਮ ਦੇ ਵਿੱਚ ਸਭ ਤੋਂ ਅੱਛਾ ਰਹਿੰਦਾ ਹੈ। ਤੇ ਇਸ ਦੇ ਨਾਲ ਤੁਹਾਡੇ ਜੋ ਹੈ ਬਹੁਤ ਸਾਰੀ ਪ੍ਰੋਬਲਮ ਸੋਲਵ ਹੁੰਦੀਆਂ ਨੇ। ਸਰਦੀਆਂ ਸਭ ਤੋਂ ਅੱਛਾ ਟਾਈਮ ਹੈ। ਔਰ ਸਭ ਤੋਂ ਅਗਰ ਅਸੀਂ ਸੀਜ਼ਨ ਕਹੀਏ ਜਿਹੜਾ ਫੇਵਰੇਬਲ ਨਹੀਂ ਹੈ ਦਹੀਂ ਖਾਣ ਦੇ ਲਈ, ਉਹ ਹੈ ਬਰਸਾਤਾਂ ਦਾ ਮੌਸਮ, ਕਿਉਂਕਿ ਬਰਸਾਤਾਂ ਦੇ ਮੌਸਮ ਵਿੱਚ ਜਿਹੜੀ ਸਾਡੀ ਡਾਈਜੈਸਟਿਵ ਫਾਇਰ ਹੈ ਉਹ ਵੀਕ ਹੋ ਚੁੱਕੀ ਹੁੰਦੀ ਹੈ ਤੇ ਜਿਸ ਦੇ ਨਾਲ ਸਹੀ ਤਰ੍ਹਾਂ ਡਾਈਜੈਸਟ ਚੀਜ਼ਾਂ ਨਹੀਂ ਹੋ ਪਾ ਰਹੀਆਂ ਹੁੰਦੀਆਂ। ਸੋ ਬਰਸਾਤਾਂ ਦੇ ਮੌਸਮ ਵਿੱਚ ਦਹੀਂ ਘੱਟ ਖਾਓ ਜਾਂ ਨਾ ਹੀ ਖਾਓ ਤਾਂ ਅੱਛਾ ਹੈ। ਗਰਮੀਆਂ ਦੇ ਮੌਸਮ ਵਿੱਚ ਵੀ ਠੀਕ ਠੀਕ ਆਪਾਂ ਮੰਨ ਸਕਦੇ ਹਾਂ, ਪਰ ਸਰਦੀਆਂ ਦਾ ਮੌਸਮ ਬੈਸਟ ਮੰਨਿਆ ਜਾ ਸਕਦਾ ਹੈ ਦਹੀਂ ਖਾਣ ਦੇ ਲਈ। ਹਰ ਰੋਜ਼ ਖਾਣ ਦੀ ਜ਼ਰੂਰਤ ਨਹੀਂ ਹੈ, ਪਰ ਰਾਤ ਤੋਂ ਪਹਿਲਾਂ ਹੀ ਖਾ ਲੈਣਾ ਚਾਹੀਦਾ। ਰਾਤ ਨੂੰ ਦਹੀਂ ਨਾ ਖਾਓ ਤਾਂ ਬਹੁਤ ਚੰਗਾ ਰਹਿਣ ਵਾਲਾ ਹੈ। ਸੋ ਇਸ ਤਰੀਕੇ ਨਾਲ ਤੁਸੀਂ ਦਹੀਂ ਦੇ ਫਾਇਦੇ ਲੈ ਸਕਦੇ ਹੋ ਤੇ ਚੰਗੀ ਮਾਤਰਾ ਵਿੱਚ ਦਹੀਂ ਤੋਂ ਕੈਲਸ਼ੀਅਮ, ਫਾਸਫੋਰਸ, ਅਮੀਨੋ ਐਸਿਡ ਯਾਨੀ ਕਿ ਪ੍ਰੋਟੀਨ ਵੀ ਤੁਹਾਡੀ ਬਾਡੀ ਨੂੰ ਮਿਲ ਸਕਦਾ ਹੈ। ਸੋ ਹਰ ਚੰਗੀ ਚੀਜ਼ ਸਹੀ ਢੰਗ ਦੇ ਨਾਲ ਖਾਵਾਂਗੇ ਤਾਂ ਸਾਡੇ ਬਾਡੀ ਨੂੰ ਬੈਨੀਫਿਟਸ ਵੀ ਮਿਲ ਸਕਦੇ ਨੇ, ਤੇ ਜੇ ਕੋਈ ਵੀ ਚੰਗੀ ਚੀਜ਼ ਸਹੀ ਢੰਗ ਨਾਲ, ਸਹੀ ਕੰਬੀਨੇਸ਼ਨ ਨਾਲ ਨਹੀਂ ਖਾਓਗੇ ਤਾਂ ਉਸ ਤੋਂ ਸਾਨੂੰ ਫਾਇਦਿਆਂ ਦੀ ਥਾਂ ਨੁਕਸਾਨ ਵੀ ਪਹੁੰਚ ਸਕਦਾ ਹੈ। ਸੋ ਇਹ ਤਾਂ ਸੀ ਦਹੀਂ ਦੇ ਬਾਰੇ ਵੀਡੀਓ। ਅੱਛੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।